ਤੋਂ ਘੱਟ ਦੁਖੂ ਮਹਾ ਤੇਰੀ ਢੂਹੀ ਦੋਗੀ ਤਾਂ ਕਹਿੰਦੀ ਮੈਨੂੰ।
ਖੜਦਾ ਸੀ ਇੱਕ ਮਿੰਟ ਪਹਿਲੇ ਆਪਾਂ
ਕਰ ਜਾ ਕਰ ਜਾ ਕਰ ਜਾ। ਉਹ ਵੀ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਜਿਹਦੇ ਗੋਡੇ ਜਾਂ ਢੂਹੀ ਦਰਦ ਕਰਦੀ ਆ ਤਾਂ ਵੀ ਜਸਵੀਰ ਖਾਲਸਾ ਜੀ ਨੂੰ ਮਿਲੋ, ਇਹਨਾਂ ਲਵੇ ਇੱਕ ਤੇਲ ਆ। ਤਾਂ ਅੱਜ ਆ ਬਾਈ ਦੇ ਮਲਿਆ ਸੀਗਾ ਆਪਾਂ ਤੇਲ ਬਾਈ, ਤਾਂ ਇਹਨੂੰ ਪੁੱਛਦੇ ਆ ਵੀ ਕਿਵੇਂ ਆ ਬਾਈ, ਕਿਵੇਂ ਸੀ ਢੂਹੀ ਪਹਿਲਾਂ?
ਬਾਈ ਪਹਿਲਾਂ ਬਹਿ ਕੇ ਨਹੀਂ ਸੀ ਉੱਠਿਆ ਜਾਂਦਾ।
ਹਾਂ।
ਤੂੰ ਹੀ ਬਹੁਤ ਦਰਦ ਕਰਦੀ ਸੀ।
ਠੀਕ ਹੈ।
ਕੰਮਕਾਰ ਵੇਲੇ ਵੀ ਬਹੁਤ ਪਰੇਸ਼ਾਨ ਹੁੰਦਾ ਸੀਗਾ ਮੈਂ। ਆ ਬਾਬਾ ਜੀ ਤੋਂ ਇੱਕ ਵਾਰ ਤੇਲ ਮਿਲਾਇਆ, ਮਿੰਟ 10 ਦੇ ਵਿੱਚ ਰਿਜ਼ਲਟ ਦਿਖਾਤਾ।
ਹੂੰ ਹੂੰ
ਉੱਠ ਉੱਠ ਕੇ ਦਿਖਾ ਜਾ ਮੈਂ ਦਰਦ
ਹੁਣ ਬਾਈ ਉੱਠ ਖੜਦਾ?
ਹਾਂ ਹੁਣ ਬਹਿ ਕੇ ਉੱਠ ਕੇ ਦਿਖਾਇਆ ਨਾਲ ਕੋਈ ਤਕਲੀਫ ਨਹੀਂ।
ਹੁੰਦਾ ਤਾਂ ਨਹੀਂ
ਹੂੰ।
ਹਜੇ ਪਹਿਲੀ ਵਾਰ ਤੇਲ ਮਰਿਆ, ਇੱਕ ਦੋ ਵਾਰੀ ਹੋਰ ਤਾਂ ਜਮੇ ਹੀ ਰੋਗ ਹੀ ਚੱਕਿਆ ਜਾਊਗਾ।
ਠੀਕ ਹੈ।
ਪਰ ਐ ਮੰਨ ਲਓ ਵੀ ਤਿੰਨ ਕੁ ਵਾਰ ਆਪਾਂ ਮਲਦੇ ਆ, ਬਾਕੀ ਆਪਾਂ ਫਿਰ ਉਸ ਤੋਂ ਬਾਅਦ ਤੇਲ ਦੇ ਦਿੰਦੇ ਹਾਂ ਅਗਲੇ ਨੂੰ ਥੋੜਾ ਜਿਹਾ ਨਾਰਮਲ ਕਰਕੇ ਦੂੰ। ਤੇ ਵਧੀਆ, ਪਰ ਦਰਦ ਮੁੜ ਕੇ ਹੁੰਦਾ ਹੀ ਨਹੀਂ ਜੇ ਮਹੀਨਾ ਡੇਢ ਕੁ ਮਹੀਨਾ ਮਲ ਲਿਆ ਕੋਈ ਸਾਈਡ ਇਫੈਕਟ ਨਹੀਂ ਬਈ, ਇਹ ਨਾ ਕੋਈ ਫੁਣਸੀ ਠਾਵੇ ਨਾ ਕੁਛ ਸਿਰਫ ਥੋੜਾ ਜਿਹਾ ਲੱਗੂਗਾ ਜਿਵੇਂ ਆਪਣਾ ਗਰਮ ਹੁੰਦਾ ਬਸ ਐਦਾਂ ਹਾਂ।
ਠੀਕ ਹੈ। ਨਾ ਕੋਈ ਸਾਈਡ ਇਫੈਕਟ ਤਾਂ ਨਹੀਂ ਇਹਦਾ? ਹੂੰ ਅੱਛਾ ਠੀਕ ਹੈ। ਲਓ ਬਾਈ ਸੰਪਰਕ ਕਰ ਲਿਓ ਪਿੰਡ ਭੈਣੀ ਜੱਸਾ ਜ਼ਿਲ੍ਹਾ ਬਰਨਾਲਾ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ।